ਹਾਂਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਅੱਜ ਇੱਕ ਐਸੇ ਨੌਜਵਾਨਾ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਜੀਨੇ ਸਿਰਫ 30000 ਦੀ ਇੱਕ ਗਾਂ ਤੋਂ ਫਾਰਮ ਸਟਾਰਟ ਕੀਤਾ ਅੱਜ 80 ਗਾਵਾਂ ਦਾ ਵਈਦਾ ਫਾਰਮ ਹੈ ਤੇ ਇੱਕ ਦਿਨ ਦਾ 1400 ਲੀਟਰ ਦੁੱਧ ਪੈਦਾ ਕਰ ਰਿਹਾ ਇਹ ਨੌਜਵਾਨ ਜਿੱਦੇ ਸਦਕੇ ਇਹਨੇ ਸਰਕਾਰੀ ਨੌਕਰੀ ਵੀ ਛੱਡ ਦਿੱਤੀ ਦੋਨੇ ਭਰਾ ਮਿਲ ਕੇ ਇਹ ਜਿਹੜਾ ਫਾਰਮ ਹੈ ਚਲਾ ਰਹੇ ਆ ਇਹਨਾਂ ਨੇ ਸਬਰ ਨਾਲ ਕੰਮ ਕੀਤਾ ਸਬਰ ਕਹਿੰਦੇ ਸਭ ਤੋਂ ਵੱਡੀ ਗੱਲ ਹੈ ਆਸਤੇ ਆਸਤੇ ਸਟਾਰਟ ਕੀਤਾ ਕੋਈ ਇਸ ਕੰਮ ਦੇ ਵਿੱਚ ਕਾਲਾ ਪਾਣੀ ਲੈ ਕੇ ਆਂਦਾ ਸਿਰਫ ਇੱਕ ਗਾਂ ਤੋਂ ਸ਼ੁਰੂ ਕੀਤਾ ਇਹਨਾਂ ਨੇ 1 ਟੂ 1 ਜਿਹੜਾ ਇੱਕ ਨਸਲ ਸੁਧਾਰ ਕੀਤੀ ਅੱਜ ਇਸ ਕੋਲੇ 5-5 ਲੱਖ ਰੁਪਏ ਦੀਆਂ ਗਾਇਆਂ ਵੀ ਖੜੀਆਂ ਨੇ ਪੀਡੀਐਫ ਮੇਲੇ ਦੇ ਵਿੱਚ ਹੋਰ ਕਾਫੀ ਮੇਲਿਆਂ ਦੇ ਵਿੱਚ ਇਨਾਮ ਜਿੱਤ ਚੁੱਕੇ ਆ ਦੁੱਧ ਚਵਾਈ ਕੰਪੀਟੀਸ਼ਨ ਜਿੱਤੇ ਬਿਊਟੀ ਕੰਪੀਟੀਸ਼ਨ ਜਿੱਤੇ ਤੇ ਇਹਨਾਂ ਨੇ ਭਰਾਵਾਂ ਨੇ ਕਿਸ ਤਰੀਕੇ ਨਾਲ ਇਸ ਫਾਰਮ ਦੇ ਵਿੱਚ ਕੰਮ ਕੀਤਾ ਆਪਾਂ ਬਾਈ ਨਾਲ ਕੱਲੀ-ਕੱਲੀ ਗੱਲ ਵੀ ਜਾਣਾਂਗੇ ਸੋ ਇਸ ਨੌਜਵਾਨ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ ਬੰਗੀ ਕਲਾਂ ਪਿੰਡ ਬਠਿੰਡੇ ਜ਼ਿਲ੍ਹੇ ਦਾ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕੀ ਹਾਲ ਆ ਭਰਾ ਠੀਕ ਹੋ ਵਧੀਆ ਚੱਲਦੀ ਰਹੇ ਨਾਟ ਸਾਹਿਬ ਆਪਾਂ ਇੱਕ ਮੈਨੇਜ ਹੁੰਦਾ ਵੀ ਲੋਕੀ ਨਾ ਦੇਖੋ ਦੇਖ ਬਹੁਤ ਜ਼ਿਆਦਾ ਕੰਮ ਕਰਦੇ ਆ ਬਹੁਤ ਸਾਰੇ ਡੇਰੀ ਫਾਰਮ ਜਿਹੜੇ ਫੇਲ ਹੁੰਦੇ ਆ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਸ਼ੁਰੂ ਕੀਤਾ ਕਦੋਂ ਸ਼ੁਰੂ ਕੀਤਾ ਸੀਗਾ ਤੇ ਕਿੰਨੇ ਜਾਨਵਰਾਂ ਤੋਂ ਸ਼ੁਰੂ ਕੀਤਾ ਹੈ ਜੀ ਪਹਿਲਾਂ ਇੱਕ ਗਾਂ ਲੈਂਦੀ ਸੀ ਉਹ ਜਰਸੀ ਜੀ ਗਾਂ ਸੀਗੀ 18 ਕਿਲੋ ਲੀਟਰ ਦੁੱਧ ਸੀਗਾ ਅਸੀਂ 30 ਕੁ ਹਜ਼ਾਰ 28 30 ਹਜ਼ਾਰ ਦੇ ਘਰਾਿਆਂ ਚ ਲੈਤੀ ਸੀਗੀ ਉਹਨੇ ਸਾਡੇ ਕੋਲੇ ਸਾਡਾ ਜੁਆਇੰਟ ਫੈਮਿਲੀ ਸੀਗੀ ਫਾਦਰ ਅਰਗੇ ਤਿੰਨ ਭਰਾ ਸੀ ਤੇ ਉਹ ਸਾਨੂੰ ਉਹਦੇ ਬੱਚੀਆਂ ਆਈਆਂ ਮੰਨ ਲਓ ਵੀ ਬੰਡੀਆਂ ਆਈਆਂ ਇੱਕ ਇੱਕ ਬੱਚੀ ਇੱਕ ਉਹ ਹੋ ਗਈ ਸਾਡੇ ਕੋਲੇ ਅਸੀਂ ਤਿੰਨ ਕ ਲੈਤੀਆਂ ਸੀਗੀਆਂ ਪਿੰਡ ਚੋਂ 66 ਹਜ਼ਾਰ ਦੀ ਗਾਂ ਲੈਤੀ ਸੀ ਉਦੋਂ ਹੂੰ ਤੇ 3500 ਦੀ ਬੱਚੀ ਲੈਤੀ ਸੀ ਹੂੰ ਚਾਰ ਕਨਗ ਕਰਲੇ ਸੀਗੇ ਅਸੀਂ ਠੀਕ ਹੈ گاਵਾਂ ਦੇ अच्छा ओ चार नाक ਸੀ ਜਿਹੜੇ ਸਾਡੇ ਕੋਲੇ ਜਿਹੜੀ ਬੱਚੀ ਸੀ ਉਹ ਨਾ ਮੰਨ ਲਓ ਹੈ ਤਾਂ ਸੀ ਸ਼ਾਇਦ ਉਹ ਠੱਠੇ ਦੀ ਕ੍ਰੋਸਿੰਗ ਤੋਂ ਸੀਗੀ ਮਾਂ ਉਹਦੀ ਸੀਗੀ ਤੀ 35 ਲੀਟਰ ਦੀ ਤੇ ਉਹ ਮੰਨ ਲਾ ਕਾਲੀ ਕਰਕੇ ਉਹਨਾਂ ਨੇ ਵੇਚਤੀ ਸੀ ਇਹ ਅਮਰੀਕਨ ਨਹੀਂ ਇਹ ਤਾਂ ਦੇਸੀ ਹੈਗੀ ਠੱਠੇ ਤੋਂ ਆ ਤੇ ਠੱਠਾ ਮੰਨ ਲਓ ਕ੍ਰੋਸ ਬ੍ਰੀਡ ਜਾਂਦੀ ਆ ਹਾਂ ਉਹਨੇ ਸਾਡੇ ਕੋਲੇ ਪਹਿਲੇ ਹੀ ਕਿਹੜੀ ਸਭ ਤੋਂ ਵੱਧ ਉਹਦੋਂ ਨੇ ਦਿੱਤਾ ਸੀ 21 ਲੀਟਰ ਅੱਛਾ ਜਦੋਂ ਪਹਿਲੀ ਵਾਰੀ ਮਸ਼ੀਨ ਲਾਈਏ ਘਰੇ ਦੁੱਧ ਚੋਣ ਵਾਲੀ ਉਹ ਅੱਥੀ ਨਾਲ ਚੋਈ ਨਹੀਂ ਜਾਂਦੀ ਸੀ ਅੱਛਾ ਥਣ ਉਹਦਾ ਸੀਗਾ ਛੋਟਾ ਇੱਥੇ ਫਾਲੀ ਗੁੰਡੀ ਨਾਲ ਦੋ ਪਾਸੇ ਬਹਿ ਕੇ ਚਾਉਂਦੇ ਸੀ ਹਾਂ ਬਸ ਅਸੀਂ ਉੱਥੋਂ ਸ਼ੁਰੂਆਤ ਕਰੀ ਉਹ 21 ਲੀਟਰ ਵਾਲੀ ਤੇ ਦੂਜੀਆਂ ਜਿਹੜੀਆਂ ਸੀਗੀਆਂ ਉਹ ਵੀ ਗਾਵਾਂ 25 25 30 30 ਲੀਟਰ ਵਾਲੀਆਂ ਸੀਗੀਆਂ ਹੂੰ ਤੇ ਸਾਡੇ ਕੋਲੇ ਤਿੰਨ ਕ ਸਾਲਾਂ ਦੀ 40 40 ਲੀਟਰ ਦੀਆਂ ਚਾਰ ਪੰਜ ਗਾਵਾਂ ਬਾਗੀਆਂ ਸੀ ਅੱਛਾ ਫਿਰ ਉਦੋਂ ਬਾਅਦ ਅਸੀਂ ਆਈ ਕਰਦੇ ਸੀਗੇ ਸੀਮਨ ਚੰਗਾ ਵਧੀਆ ਲਾਉਂਦੇ ਗਏ ਸੈਕਸਰ ਸੀਮਨ ਬਹੁਤ ਲਾਇਆ ਹੂੰ ਸੈਕਸਰ ਸੀਮਨ ਲਾਇਆ ਜੇ 5 ਬੈੜੀਆਂ ਸੀ ਤਾਂ ਪੰਜਾਂ ਦੇ ਸੈਕਸਰ ਅੱਛਾ ਜੇ 14 ਸੀ ਤਾਂ 14 ਦੇ ਸੈਕਸਰ ਹੁਣ ਤੱਕ ਵੀ ਉਹੀ ਚੱਲ ਰਿਹਾ ਕੰਮ मतलब ਆਪਦੀ ਜਿਹੜੀਆਂ ਚੁਣੀਆਂ ਹੋਈਆਂ گاਵਾں ਦੀ ਸਾਡੀਆਂ ਚੰਗੀ ਬਲੱਡ ਲਾਈਨ ਦੀ ਉਹਨਾਂ ਦੇ ਸੈਕਸਡ ਲਾਲਾ ਸੀ ਉਹਦੀ ਬਰੀਡ ਵਧਾਈ ਅੱਗੇ ਜਿਹੜੀਆਂ ਸਾਨੂੰ ਕੋਈ ਪ੍ਰੋਬਲਮ ਪਾਉਂਦੀਆਂ ਸੀ گاਵਾں 'ਚ ਉਹ ਬਰੀਡ ਅੱਗੇ ਨਹੀਂ ਬਣਾਉਂਦੇ ਸੀ ਮੇਨ ਜਿਹੜਾ ਧਰ ਹੈਗਾ ਉਹ ਡੇਰੀ ਫਾਰਮਿੰਗ ਦੇ ਵਿੱਚ ਗਾਂ ਹੈ ਹਮ ਇੱਕ ਚੰਗੀ ਬਰੀਡਰ ਗਾਂ ਐਗੀ ਉਹ ਸਾਨੂੰ ਚਾਹੀਦੀ ਐ ਇੱਕ ਬਰੀਡਰ ਗਾਂ ਚਾਹੀਦੀ ਐ ਫਿਰ ਉਹਦੇ ਵਿੱਚ ਸਾਨੂੰ ਨੌਲੇਜ ਹੋਣੀ ਚਾਹੀਦੀ ਐ ਮੁੱਢਲੀ ਸਾਰੀ ਵੈਕਸੀਨੇਸ਼ਨ ਦਾ ਪਤਾ ਹੋਣਾ ਚਾਹੀਦਾ ਪੱਠੇ-ਪੁੱਠੇ ਪਾਉਣੇ ਆਪਾਂ ਵੀ ਕਿੰਨੇ ਕ ਪੱਠੇ ਖਾਂਦੀਆਂ گاਵਾں ਭਜਨ ਦੇ ਹਿਸਾਬ ਨਾਲ ਦੁੱਧ ਦੇ ਹਿਸਾਬ ਨਾਲ ਕਿੰਨਾ ਖਾਂਦੀ ਆ ਉਹ ਮੁਢਲੀ ਜਿਹੜੀ ਨਾਰਮਲੀ ਟ੍ਰੇਨਿੰਗਾਂ ਦੇ ਵਿੱਚ ਜਿਹੜੀ ਪੱਠਿਆਂ ਬਾਰੇ ਆ ਜਿਵੇਂ ਕੋਈ ਰਾਈ ਕਾ ਵਰਸੀਨ ਆ ਜਾਂ ਹੋਰ ਇਹਨਾਂ ਚ ਵੀ ਥੋੜਾ ਥੋੜਾ ਫਰਕ ਹੈ ਸਾਰੇ ਪੱਠਿਆਂ ਚ ਜਿਵੇਂ ਮੱਕੀ ਦਾ ਆਚਾਰ ਆਗਾ ਵਰਸੀਨ ਜਾਂ ਜਵਾਰ ਹੈਗੀ ਮਤਲਬ ਕਿ ਸਾਈਲੇਜ ਚ ਵੀ ਆਈ ਹੈ ਕਣਕ ਦਾ ਵੀ ਸਾਈਲੇਜ ਪੈਂਦਾ ਹੈ ਰਾਈ ਕਾ ਦੇ ਵੀ ਸਾਈਲੇਜ ਪੈਂਦਾ ਹੈ ਮੱਕੀ ਦਾ ਪੈਂਦਾ ਸਾਰੀਆਂ ਥੋੜੀਆਂ ਥੋੜੀਆਂ ਜਿਹੜੀਆਂ ਮੂਰਲੀ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਇੱਕ ਦਿਨ ਦਾ ਤੁਹਾਡਾ ਦੁੱਧ ਕਿੰਨਾ ਪਾਉਂਦੇ ਇੱਕ ਦਿਨ ਦਾ ਸਾਡੇ ਕੋਲੇ ਹੁਣ ਚੱਲੀ ਜਾਂਦਾ ਜੀ 1400 ਲੀਟਰ ਦੇ ਲਗਭਗ ਦੁੱਧ ਆ ਛੱਡ ਮੰਨ ਲਓ ਵੀ ਲੋਕਾਂ ਨੇ ਜੇ ਕਿਸੇ ਨੇ ਵੀ ਫਾਰਮ ਤੇ ਵਿਜ਼ਿਟ ਵਿਜ਼ਿਟ ਕਰਦਾ ਜਾਂ ਕੋਈ ਦੇਖਦਾ ਅਗਲਾ ਕਹਿੰਦਾ ਯਾਰ ਇੱਕ ਦਿਨ ਦਾ 1400 ਲੀਟਰ ਦੁੱਧ ਆ ਵਾਈ ਜਾਂਦਾ ਆਪਾਂ ਵੀ ਅਸੀਂ ਲੈ ਲਈਏ ਪਹਿਲਾਂ ਇਹ ਦੱਸੋ ਵੀ ਜੇ ਤਾਂ ਜਾਨਵਰ ਪਰਚੇਜ ਕਰਨੇ ਆ ਇੰਡੇ ਲਾਰਜ ਸਕੇਲ ਦੇ ਵਿੱਚ ਕੀ ਸਾਰੇ ਜਾਨਵਰ ਸਹੀ ਮਿਲ ਜਾਣਗੇ ਬੰਦੇ ਨੂੰ ਨਹੀਂ ਸਾਰੇ ਜਾਨਵਰ ਸਹੀ ਨਾ ਮਿਲਣ ਪਰ ਇਹ ਚੀਜ਼ ਇਹ ਹੈ ਜੇ ਤੁਸੀਂ ਜਾਨਵਰ ਚੰਗਾ ਲਓਗੇ ਇੱਕ ਚੰਗੀ ਬਲੱਡ ਲਾਈਨ ਦਾ ਜਾਨਵਰ ਲਓਗੇ ਚੰਗਾ ਜਾਨਵਰ ਚੋਕੇ ਲਓ ਉੱਥੇ ਪੈਸੇ ਦਾ ਕੋਈ ਬੜਾ ਫਰਕ ਨਹੀਂ ਪੈਂਦਾ ਹੁਣ ਮੈਂ ਦੇਖਿਆ ਸੀ گاਵਾ ਸੇਲ ਕਰਦੇ ਆ ਮਤਲਬ ਜਿਹੜਾ ਗਾਂ ਚੋਕੇ ਅਸੀਂ ਦਿੰਨੇ ਆਂਗੇ ਮੰਨ ਲਓ ਅਸੀਂ 2 ਲੱਖ ਦੇ ਲਗਭਗ ਗਾਂ ਦਿੰਨੇ ਆਂ ਹਾਂ ਇਹੜੀ ਚੋਕੇ ਦਿੰਨੇ ਦੁੱਧ ਹੋਊਗਾ 35 ਲੀਟਰ 36 ਲੀਟਰ 38 40 40 ਤੋਂ 30 ਦੇ ਵਿੱਚ ਦੀਆਂ ਹੋਊਗੀ ਬਾਕੀ ਉਮਰ ਦੇ ਹਿਸਾਬ ਨਾਲ ਹੁੰਦਾ ਮੈਂ ਮਤਲਬ ਵੀ ਲਾਰਜ ਸਕੇਲ ਤੇ ਤੇਰੇ ਮਿਲਦੇ ਮੈਂ ਕੱਲਾ ਕੱਲਾ ਇੱਕ ਇੱਕ ਦੋ ਦੋ ਜਾਨਵਰ ਮਿਲ ਜਾਂਦੇ ਆ ਇਹ ਮਤਲਬ ਕਿ ਜਿਵੇਂ ਮੰਨ ਲਓ ਅਸੀਂ ਹੁਣ ਬੱਚੀਆਂ ਇਹ ਸੈਕਟਰ ਦੀ ਮੈਂ ਵੱਧ ਪਾਲਦੇ ਆ ਬੱਚੀਆਂ ਸਾਡੇ ਕੋਲ ਜਿਵੇਂ ਜੰਮੂ ਦੇ ਗੁਜਰਾਤ ਦੇ ਮਹਾਰਾਸ਼ਟਰ ਤੋਂ ਸੂਰੋ ਫੋਨ ਆਉਂਦੇ ਆ ਬਿਹੜਾਂ ਦੇ ਬੱਚੀਆਂ ਦੀ ਬਹੁਤ ਜ਼ਿਆਦਾ ਮਤਲਬ ਆਕੀ ਹੈਗੀ ਜੀ ਚੰਗੀ ਬਰੀਡ ਦੀਆਂ ਬੱਚੀਆਂ ਗੀਆਂ ਹੁਣ ਜਦੋਂ ਸਾਰਿਆਂ ਦੀ ਇਹਨਾਂ ਦੀ ਬਲੱਡ ਲੈਣਾ ਇੰਨੀ ਸਟਰੋਂਗ ਹੈ ਸਾਡੇ ਕੋਲੇ 30 ਲੀਟਰ ਤੋਂ ਘੱਟ ਤਾਂ ਪਹਿਲਾਂ ਵੀ ਬੈੜ ਦੁੱਧ ਦਿੰਦੀ ਨਹੀਂ ਗੀ ਸਾਡੇ ਕੋਲੇ ਵੱਧ ਤੋਂ ਵੱਧ 40 ਲੀਟਰ ਤੱਕ ਦੁੱਧ ਦਿੰਦੀ ਹੈ ਬੈੜ ਤੇ ਪਰ ਹੁਣ ਤਾਂ ਬਹੁਤ ਕੁਛ ਹੈ ਇਹਦੇ 'ਚ ਜੀ ਹੁਣ ਤਾਂ ਬਹੁਤ ਜ਼ਿਆਦਾ ਜਿੰਮੇ ਸਾਨੂੰ ਇਹਨਾਂ ਟਾਈਮ ਲੱਗਿਆ ਮੈਨੂੰ ਐ ਲੱਗਦਾ ਵੀ ਹੁਣ ਨਹੀਂ ਇਹਨਾਂ ਟਾਈਮ ਲੱਗਦਾ ਜੇ ਬੰਦਾ ਕਰਨਾ ਚਾਵੇ ਉਦੋਂ ਪੈਸੇ ਨਾਲ ਗਾਂ ਨਹੀਂ ਮਿਲਦੀ ਸੀ ਚੰਗੀ ਅੱਛਾ ਕਿਉਂਕਿ ਉਦੋਂ ਗਾਂ ਹੀ ਨਹੀਂ ਮਿਲਦੀ ਸੀ ਚੰਗੀ ਉਦੋਂ ਗਾਵਾਂ ਦੇ ਵਿੱਚ ਬਰੀਡ ਦੇ ਵਿੱਚ ਇੰਨਾ ਪਤਾ ਹੀ ਨਹੀਂ ਸੀ ਵੀ ਇਹ ਐਚਐਫ ਬਰੀਡ ਕੀ ਹੈ ਕੀ ਖਾਂਦੀ ਕਿਵੇਂ ਕਹੀ ਤਾਂ ਕਹਿੰਦੇ ਸੀ ਇਹਦਾ ਦੁੱਧ ਪਤਲਾ ਹੈ ਕਈ ਕਈ ਕੁਝ ਕਹਿੰਦੇ ਸੀ ਪਰ ਉਹ ਕੀ ਸੀ ਸਾਰਾ ਡਾਈਟ ਬਾਰੇ ਵਧੀਆ ਡਾਈਟ ਨਹੀਂ ਮਿਲਦੀ ਸੀ ਪਸ਼ੂਆਂ ਨੂੰ ਖਾਣ ਨੂੰ ਚੰਗੀ ਫੀਡ ਨਹੀਂ ਮਿਲਦੀ ਸੀ ਸਭ ਤੋਂ ਵੱਡੀ ਗੱਲ ਤਾਂ ਆ ਜਾਂਦੀ ਬਰੀਡ ਤੇ ਹਮ ਇੱਕ ਜੈਨੇਟਿਕਸ ਹੁਣ ਆਉਣ ਵਾਲੇ ਸਮੇਂ 'ਚ ਇਹ ਜਿਹੇ ਆ ਰਹੇ ਆਗੇ ਵੀ ਤੁਸੀਂ ਮੰਨ ਲਓ ਵੀ ਸਿੰਗ ਵੀ ਨਹੀਂ ਆਉਣੇ ਬੱਚੀਆਂ ਦੇ ਮਤਲਬ ਇਸ ਤਰ੍ਹਾਂ ਦੇ ਵੀ ਬੋਲ ਆ ਰਹੇ ਆ ਉਹਨਾਂ ਦੀ ਧੀ ਹੁੰਦੇ ਸਿੰਗ ਨਹੀਂ ਉਹ ਦਗਾਉਣ ਦੀ ਲੋੜ ਨਹੀਂ ਤੁਹਾਡੇ ਕੋਲ ਕੋਈ ਇਦਾਂ ਦੇ ਆਏ ਜਾਨਵਰ? ਉਹ ਬੱਚੇ ਜਮਾਂਦਰੂ ਕੋ ਨਹੀਂ ਆਏ। ਉਹ ਪਰਲੇ ਸਿਰੇ ਤੇ। ਉਹ ਸਿਰੇ ਤੇ। अच्छा अच्छा ਉਹਦੇ ਵਿੱਚ ਬਚਪਨ ਤੋਂ ਸਿੰਘ ਨਹੀਂ ਹਾਂ ਸਿੰਘ ਨਹੀਂ ਹੈਗੇ ਤੇ ਇੱਕ ਜਿਹੜੀ ਫੈਟ ਪਰਸੈਂਟ ਹੈ ਆਪਣੀ SNF ਕਹਿ ਦਿੰਦੇ ਆ ਫੈਟ ਨਹੀਂ ਆਉਂਦੀ ਜ਼ਿਆਦਾਤਰ ਇਹੀ ਮੁੱਦਾ ਪਿੰਡਾਂ 'ਚ ਗਾਵਾਂ ਦਾ ਹੈਗਾ ਵੀ ਫੈਟ ਨਹੀਂ ਆਉਂਦੀ ਫੈਟ ਦਾ ਵੀ ਹੁਣ ਕਾਫੀ ਹੱਦ ਤਾਈਂ ਇਹ ਦੇਖਿਆ ਗਿਆ ਵੀ ਫੈਟ ਦਾ ਦੁੱਧ ਨਾਲ ਜੇ ਤੁਸੀਂ 50 ਲੀਟਰ ਗਾਂ ਦਾ ਦੁੱਧ ਚੋਣਿਓ ਤਾਂ ਇਹ ਨਹੀਂ ਕਹਿ ਸਕਦੇ ਤੁਸੀਂ ਵੀ ਉਹਦੀ 2.0 ਫੈਟ ਆਉਗੀ 50 ਲੀਟਰ ਅਲੀ ਗਾਂ ਦੀ ਵੀ ਅਸੀਂ ਦੇਖਿਆ ਫੈਟ 3.94038 ਫੈਟ ਆ ਜਾਂਦੀ ਹੈ SNF ਆ ਜਾਂਦੀ ਹੈ ਮੰਨ ਕੇ ਚੱਲੋ ਵੀ 838584 ਇੱਥੇ ਆ ਜਾਂਦੀ ਹੈ ਹੂੰ ਹੂੰ ਮਤਲਬ ਕਿ ਉਹਦੇ ਨਾਲ ਨਹੀਂ ਉਹ ਸਾਰੀ ਡਾਟ ਦੀ ਖੇੜ ਹੈਗੀ ਵੀ ਜੇ ਡਾਟ ਨਾਰਮਲੀ ਵਧੀਆ ਹੋਵੇ 80 ਫਰੀ ਜਿਵੇਂ ਟੌਕਸਿਸਿਟੀ ਤੋਂ ਮੁਕਤ ਹੋਵੇ ਜਿਹੜੀ ਫੀਡ ਆਪਾਂ ਪਾਉਣੀ ਆ ਹੂੰ ਤੇ ਛੋਟੇ ਲੈਵਲ ਤੇ ਇਹੀ ਪ੍ਰੋਬਲਮਾਂ ਆਉਂਦੀਆਂ ਕਿਉਂਕਿ ਛੋਟੇ ਲੈਵਲ ਤੇ ਆਪਾਂ ਜਿਹੜਾ ਟੌਕਸਿਸਿਟੀ ਚੈੱਕ ਨਹੀਂ ਕਰਾ ਸਕਦੇ ਹੂੰ ਫੀਡ ਦੀ ਵੀ ਸਾਈਲੇਜ ਦਾ ਟੈਸਟ ਟੂਸਟ ਕਰਾਉਣੇ ਔਖੇ ਹੈਗੇ ਕਿਵੇਂ ਬੰਦੇ ਨੇ ਕੰਮ ਕਰਨਾ ਨਾ ਸਟਾਰਟ ਕਰਨਾ ਫਾਰਮ ਦੇ ਉੱਤੇ ਗਾਈਆਂ ਦਾ ਉਹ ਕਿੰਨੀਆਂ ਗੱਲਾਂ ਤੋਂ ਸਟਾਰਟ ਕਰੇ ਨਵਾਂ ਬੰਦਾ ਜੇ ਤਾਂ ਕੋਈ ਜਾਣਕਾਰ ਬੰਦਾਗਾ ਉਹ ਤਾਂ ਕਰਲੇ 5 ਤੋਂ 10 ਤੋਂ ਕਰਲੇ ਤੇ ਜਮੇ ਬੰਦਾ ਜਿਹਨੂੰ ਜਾਣਕਾਰੀ ਹੈ ਨਹੀਂ ਉਹ ਬੰਦੇ ਨੂੰ ਕਰਨਾ ਚਾਹੀਦਾ ਦੋ ਹੂੰ ਮਨ ਲਓ ਸਿੱਖ ਕੀ ਨਾਲ ਨਾਲ ਦੋ ਗਾਵਾਂ ਤੋਂ ਕਰੇ ਦੋ ਗਾਵਾਂ ਤੋਂ ਫਿਰ ਉਹਨੂੰ ਪਤਾ ਲੱਗ ਜੀਵਾ ਨਾ ਵੀ ਫੈਟ ਫੂਟ ਮੰਨ ਲਓ ਇਹ ਕਾਫੀ ਕੁਝ ਹੈ ਫੈਟ ਫੂਟ ਚੈੱਕ ਕਰਨੀ ਆਉਣ ਲੱਗ ਜੂਗੀ ਨੀਰਾ ਪੱਠਾ ਪਾਉਣਾਗਾ ਸਾਰਾ ਗਾਵਾਂ ਦਾ ਵੀ ਕਿਵੇਂ ਇਹ ਇਹਨਾਂ ਦਾ ਹੈਗਾ ਹੈਗਾ ਰਹਿੰਦੀਆਂ ਕਿਵੇਂ ਆ ਜਾਂ ਜਦੋਂ ਇਹ ਇਹ ਚਾਉਂਦੀਆਂ ਕਿਉਂਕਿ ਮੱਜ ਨਾਲ ਡਿਫਰੈਂਟ ਹੈ ਇਹਨਾਂ ਦਾ ਇਹ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਵੀ ਇਹ ਫਰਾਕ ਹੋ ਗਈਆਂ ਮੱਜ ਦੱਬੇ ਕੱਢਦੀ ਹੈ ਪ੍ਰੋਬਲਮ ਉਹਦੀ ਵੀ ਉੱਡੀ ਹੈ ਪ੍ਰੋਬਲਮ ਇਹਦੀ ਵੀ ਉੱਡੀ ਹੈ ਮੱਜ ਜੇ ਏਆਈ ਕਰਤੀ ਸੀ ਤਿੰਨ ਮਹੀਨਾ ਵਿੱਚ ਚੈੱਕ ਕਰੀ ਖਾਲੀ ਇਹ ਕੀ ਹੈ ਟੀਕਾ ਭਰਿਆ ਰਹੀ ਨਹੀਂ 20 ਦਿਨਾਂ ਬਾਅਦ ਫਿਰ ਬੋਲਤੀ ਉਹ ਕੋਈ ਕਸੂਰ ਵਾਲੀ ਗੱਲ ਨਹੀਂ ਗਈ ਵੀ ਜਦੋਂ ਲਗਾਤਾਰ ਬੋਲੀ ਜਾਂਦੀ ਹੈ ਤੇ ਜਦੋਂ ਟੀਕਾ ਭਰਤਾ ਤੁਸੀਂ ਤੇ ਜ਼ਿਆਦਾਤਰ ਅਸੀਂ ਗਾਵਾਂ ਚੱਕੀ ਨਹੀਂ ਕਰਦੇ ਫਾਰਮ 'ਚ ਅੱਛਾ ਜ਼ਿਆਦਾਤਰ ਚੱਕੀ ਨਹੀਂ ਕਰਦੇ ਜਦੋਂ ਏਆਈ ਕਰਤੀ ਮਨ ਲਓ ਵੀ ਸਾਨੂੰ ਹੋ ਗਿਆ ਵੀ ਮਹੀਨਾ ਟੱਪ ਗਿਆ 21 ਦਿਨਾਂ ਤੋਂ ਬੋਲ ਹੀ ਪੈਣਾ ਹੁੰਦਾ ਗਾਣੇ ਹਾਂ 20 22 ਦਿਨਾਂ ਤੋਂ ਉਹਨੇ ਹੀਟ ਚਾਈ ਜਿਹੜੀ ਟਾਈ ਮਹੀਨਾ ਟੱਪ ਗਿਆ ਮੰਨ ਲਓ ਪ੍ਰੈਗਨੈਂਟ ਹੋ ਗਈ ਹਾਂ ਹਾਂ ਇੱਕ ਬਹੁਤ ਵਧੀਆ ਚੀਜ਼ ਇਹਦੇ 'ਚ ਇਹ ਹੈ ਇਹਦਾ ਸਿਸਟਮ ਹੈ ਮੱਧਮ ਨੂੰ ਦੱਬਾ ਨਹੀਂ ਕੱਢਦੀ ਨਹੀਂ ਕੱਢਦੀ ਹੀਟ ਚ ਆਈ ਜਾਂਦੀ ਹਾਂ ਇਹ ਇੱਕ 2 ਮਹੀਨਿਆਂ ਦੇ ਵਿੱਚ ਵਿੱਚ ਜਿੰਨੀਆਂ ਗਾਵਾਂ ਜ਼ਿਆਦੇ ਬੋਲਦੀਆਂ ਇਹ ਤਜਰਬੇ ਦੀ ਗੱਲ ਹੈ ਵੀ ਉਹ ਜ਼ਿਆਦਾ ਕਨਸੀਵ ਕਰਦੀਆਂ ਗੱਬਣ ਵੱਧ ਰਹਿੰਦੀ ਹੈ ਇਹ ਆਈ ਦਾ ਸਹੀ ਸਮਾਂ ਕਿਹੜਾ ਗਾਵਾਂ ਦਾ ਕਿਹੜੇ ਸਮੇਂ 'ਚ ਆਈ ਕਰੋ ਯਾ ਤਰ ਇਹ ਮੈਡੀਟ ਹਿੱਟ ਦੇ ਵਿੱਚ ਕਿਹਾ ਜਾਂਦਾ ਤਿੰਨ ਭਾਗਾਂ 'ਚ ਇਹਨੂੰ ਵੰ ਹੂੰ ਇਹ ਪਹਿਲੇ 18-24 ਘੰਟੇ ਛੱਡ ਦਿੰਦੇ ਆ ਮੱਝ 'ਚ 15 ਛੱਡਦੇ ਆ ਹੂੰ ਕਿਉਂਕਿ ਇਹ ਉਮਰ ਹੁੰਦੀ ਆ ਨਾ ਜਿਹੜਾ ਸਪਰਮ ਹੈ ਦੀ 18 ਤੋਂ 24 ਹੂੰ ਹੂੰ ਵੀ ਉਮਰ ਹੈ ਨਹੀਂ ਸਾਲ ਦੇ ਮੁਤਾਬਕ ਮਹੀਨਿਆਂ ਦੇ ਮੁਤਾਬਕ ਕਿਹੜੀ ਰੁੱਤ ਦੇ ਵਿੱਚ ਇਹ ਪ੍ਰੈਗਨੈਂਟ ਜ਼ਿਆਦਾਤਰ ਰੁੱਤ ਦੇ ਵਿੱਚ ਤਾਂ ਤੁਸੀਂ ਇਹਨੂੰ ਪ੍ਰੈਗਨੈਂਟ ਕਰਾਓ ਵੀ ਇਹ ਨੌਵੇਂ ਤੋਂ ਲੈ ਕੇ ਤੇ ਤੁਹਾਡਾ ਫਰਵਰੀ ਮਾਰਚ ਤੱਕ ਸੂਆ ਪਾ ਦੇਣਗਾ ਅੱਛਾ ਫਰਵਰੀ ਤੱਕ ਐਂਡ ਪਾ ਦੇ ਤੂੰ ਬੈਨ ਦਾਵਾਂ ਦਾ ਜਿਹੜਾ ਸੂਆ ਤੁਹਾ ਮੰਨ ਲਓ ਵੀ ਤੁਸੀਂ ਗਰਮੀ ਚ ਵੀ ਜੇ ਗੱਭਣ ਹੁਣ ਗਾ ਕਿਉਂਕਿ ਨੋਂ ਤੋਂ ਸੁੰਦੀ ਹੈ ਜੇ ਤੁਸੀਂ ਮੰਨ ਲਓ ਪੰਜਵੇਂ ਮਹੀਨੇ ਦੀ ਗੱਭਣ ਹੋਈ ਹੈ ਪੰਜਵੇਂ ਮਹੀਨੇ ਚ ਹਾਂ ਉਹ ਫਰਵਰੀ ਚ ਸੋਚੇ ਚ ਸੋਣਾ ਉਹਨੇ ਹਾਂ ਤੇ ਜੇ ਮੱਝ ਹੋਈ ਹੈ ਪੰਜਵੇਂ ਚ ਤੇ ਉਹ 2 10 ਬਾਅਦ ਸੁੰਦੀ ਹੈ ਉਹ ਤੀਜੇ ਚ ਇੱਕ ਮਹੀਨਾ ਬਦਲ ਲੈ ਹਾਂ ਇੱਕ ਮਹੀਨਾ ਹੋ ਕਿਉਂਕਿ ਤੁਹਾਡੇ ਵਰਗੇ ਬੰਦੇ ਜਨਾਂ ਨੇ ਅਸਲ ਦੇ ਵਿੱਚ ਪ੍ਰੈਕਟੀਕਲ ਕੀਤਾ ਇੱਕ ਤੋਂ ਸਟਾਰਟ ਕੰਮ ਕੀਤਾ ਹੈ ਹਨਾ ਸਬਰ ਦੇ ਨਾਲ ਚੱਲਿਓ ਤੇ ਤੁਸੀਂ ਇਸ ਆਪਦੇ ਫਾਰਮ ਨੂੰ ਮੇਰੇ ਕੋਲ 10 ਸਾਲਾਂ ਦੇ ਵਿੱਚ ਬਾਅਦੋਂ ਤੁਸੀਂ ਇਹ ਫਾਰਮ ਬਣਾਇਆ ਪਹਿਲਾਂ ਘਰ ਦੇ ਵਿੱਚ ਹੀ ਰੱਖਿਆ ਨਾ 2008 ਤੋਂ ਸ਼ੁਰੂ ਕੀਤਾ ਤੇ 18 'ਚ ਬਣਾਇਆ 2008 ਤੋਂ ਅਸੀਂ ਘਰੇ ਪਸ਼ੂ ਰੱਖ ਲਏ ਸੀਗੇ ਤੇ 18 ਦੇ ਵਿੱਚ ਮੈਂ ਫਾਰਮ ਪਾ ਕੇ 18 ਦੀ ਅਪ੍ਰੈਲ ਨੂੰ ਮੈਂ ਇੱਥੇ ਲੈ ਕੇ 17 'ਚ ਫਾਰਮ ਸ਼ੁਰੂ ਕਰਤਾ ਸੀ 18 ਦੀ ਅਪ੍ਰੈਲ ਦੇ ਵਿੱਚ ਮੇਰੇ ਜਾਨਵਰ ਇੱਥੇ ਆਏ ਸੀ 13 ਮੇਰੇ ਕੋਲੇ ਸੀਗੇ ਗਾਵਾਂ ਤੇ ਮੇਰੇ ਕੋਲੇ 18 ਕਨਾਲ ਸੀ 5 ਕ ਹੀਫੜਾ ਸੀਗੇ ਕਿੰਨਾ ਕੰਮ ਆ ਇਸ ਕੰਮ ਦੇ ਮਤਲਬ ਵੀ ਸਾਰਾ ਦਿਨ ਬੰਦਾ ਇਸ ਕੰਮ ਤੇ ਰਹਿੰਦਾ ਹੈ ਸਾਨੂੰ ਸਭਲ ਕਿੰਨਾ ਟਾਈਮ ਕਰਨਾ ਪੈਂਦਾ ਬੰਦੇ ਨੂੰ ਹੂੰ ਇਹਦੇ ਲਈ ਤਾਂ ਮਨ ਲੋ ਟਾਈਮ ਬਹੁਤ ਦੇਣਾ ਪੈਂਦਾ ਇਹ ਤਾਂ ਜਿਵੇਂ ਆਪਾਂ ਮੰਨ ਲਓ ਨਾ ਵੀ ਡਿਊਟੀ ਕਰਦੇ ਹੁੰਦੇ ਆ ਕਿ ਵੀ ਤੜਕੇ ਡਿਊਟੀ ਤੇ ਆ ਕੇ ਤੇ ਆਥ ਨਹੀਂ ਆਪਾਂ ਜਾਣਾਗਾ ਹੂੰ ਮਤਲਬ ਇਹਦੀ 24 ਘੰਟੇ ਡਿਊਟੀ ਹੈਗੀ ਕਿਉਂਕਿ ਮੇਰਾ ਕੰਮ ਤਾਂ ਜਿਆਦਾ ਹੁਣ ਫਾਰਮ ਦਾ ਪਹਿਲਾਂ ਤਾਂ ਮੈਂ ਪੱਠੇ ਪੁੱਠੇ ਨਾਲ ਪਾਉਂਦਾ ਸੀਗਾ ਹੂੰ ਹੁਣ ਮੈਂ ਮੇਰਾ ਭਾਈ ਤੇ ਆਪਣੇ ਲੇਬਰ ਵਾਲੇ ਪੱਠੇ ਪਾਉਂਦੇ ਆ ਮੇਰਾ ਕੰਮ ਤਾਂ ਵੀ ਸਾਰੀਆਂ ਗਾਵਾਂ ਗੱਬਣ ਕਰਾਉਣੀਆਂ ਸਾਰੀਆਂ ਸੋਵਣੀਆਂ ਸਾਰਿਆਂ ਦੇ ਥਣਲੇ ਵਿੱਚ ਚੈੱਕ ਕਰਨੀ ਤੇ ਫੀਡ ਫੂਡ ਸਾਰੀ ਚੈੱਕ ਕਰਾਉਣੀ ਚਾਰ ਟੈਸਟ ਪਾਉਣਾ ਮੈਂ ਤਾਂ ਫਾਰਮ ਦਾ ਇਹ ਚੀਜ਼ ਦੇਖਦਾ ਸਾਰੀ ਤੇ ਮੇਰਾ ਭਾਈ ਇਹਨੂੰ ਪੱਠੇ ਪਾਉਣੇ ਆ ਜਿਵੇਂ ਸਾਰਾ ਚਾਰ ਪਾਉਣਾ ਕਿੰਨਾ ਪਾਉਣਾ ਕੀ ਗੱਲ ਬਾਤ ਹੈ ਜਿਵੇਂ ਅਸੀਂ ਬੈਠ ਕੇ ਡਾਈਟ ਬਣਾਈ ਤੇ ਉਹ ਵੀ ਇੰਨਾ ਇੰਨਾ ਆਪਾਂ ਫੀਡ 'ਚ ਆਪਣੇ ਤਾ ਕੁਝ ਪਾਉਣਾ ਉਹ ਸਾਰਾ ਤੋਲ ਕੇ ਕੰਡਾ ਕਰਕੇ ਉਹ ਪਉਂਦਾ ਮਤਲਬ ਇਕੱਲੇ ਬੰਦੇ ਦਾ ਜੇ ਲਾਰਜ ਸਕੇਲ ਤੇ ਕੰਮ ਕਰਨਾ ਹੋਣੀ ਹੈ ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਨਹੀਂ ਨਹੀਂ ਹੈ ਨਹੀਂ ਵੱਡੇ ਪਰਿਵਾਰ ਦਾ ਅਸੀਂ ਦੋਨੇ ਭਾਈ ਇਕੱਠੇ ਆ ਅਸੀਂ ਹੁਣ ਵਧਾਈ ਜਾਨੇਗੇ ਮੰਨ ਲਓ ਵੀ ਸਾਡਾ ਟਾਰਗੇਟ ਇਹ ਹੈ ਵੀ ਅਸੀਂ 100 گاਾਂ ਦੇ ਦੁੱਧ ਵਾਲੀ ਰੱਖਾਂਗੇ ਘੱਟੋ ਘੱਟ ਹੂੰ ਤੇ ਅਸੀਂ ਬਰੀਡ ਤੇ ਤਾਂ ਹੀ ਕੰਮ ਕਰੀਏ ਨੇ ਬੱਚਿਆਂ ਨੂੰ ਵੀ ਅਸੀਂ ਪ੍ਰੋਪਰ ਸਾਰਾ ਬੋਡੀ ਵੇਟ ਕਰਦੇ ਆ ਵੈਕਸੀਨੇਸ਼ਨ ਵਗੈਰਾ ਬਰੂਸੀਲੋਸ ਮਤਲਬ ਕਿ ਅਸੀਂ ਆਏ ਸਾਲ ਸਾਰੀਆਂ ਵੇੜੀਆਂ ਦਾ ਟੈਸਟ ਕਰਵਾਉਣੀ ਹੈ ਵੈਕਸੀਨੇਸ਼ਨ ਕਰਦੇ ਆ ਸਾਡੇ ਕੋਲੇ ਅਜ ਤੱਕ ਇੱਕ ਵੀ ਕੇਸ ਫਾਰਮ ਚ ਬਰੂਸੀ ਜਿਹ ਜਿੱਦਿਆਂ ਦੇ ਮਨ ਲੈ ਇਸ ਚੀਜ਼ ਚ ਜਿਹੜੀ ਹੁਣ ਬਹੁਤ ਖਤਰਨਾਕ ਬਿਮਾਰੀ ਐ ਮਤਲਬ ਕਿ ਜੇ ਉਹੇ ਜੀ ਗਾਂ ਤੁਸੀਂ ਫਾਰਮ ਤੇ ਲੈ ਜਾਂਦੀ ਤਾਂ ਤੁਹਾਡਾ ਫਾਰਮ ਹੋਾਈ ਨਹੀਂ ਪਤਾ ਸਾਰੇ ਖਤਮ ਕਰਦੀ ਤੇ ਹੁਣ ਤੱਕ ਕਿੰਨੇ ਕੰਪੀਟੀਸ਼ਨ ਦੇ ਵਿੱਚ ਭਾਗ ਲਾਤੇ ਕਿੰਨੇ ਨਾਮ ਜਿੱਤ ਚੁੱਕੇ ਤੁਸੀਂ ਪੀਡੀਐਫ ਦੇ ਵਿੱਚ ਅਸੀਂ ਪਹਿਲੇ ਸਾਲ ਅਸੀਂ ਦੋ ਹੀ ਫਰਾਂ ਪਾਈਆਂ ਸੀ ਇੱਕ ਸੀਗਾ ਹੂੰ ਤੇ ਬਾਕੀ ਇੱਕ ਸਾਲ ਅਸੀਂ ਚਾਰ ਭਾਈ ਚਾਰੇ ਨਾਮ ਸੀ ਹੂੰ ਤੇ ਛੀ ਇੱਕ ਸਾਲ ਅਸੀਂ ਮੰਨ ਲਓ ਵੀ ਦੋ ਪਾਈਆਂ ਸੀ ਬੱਦੋਲ ਦੋਨੇ ਨਾਮ ਤੁਸੀਂ ਤੇ ਫਿਰ ਕੁਛ ਸਾਡੇ ਹੈਗੇ ਜਿਵੇਂ ਧਨੋਲੇ ਸੀ ਕੁਛ ਜ਼ਿਲੇਵਾਰ ਹੈ ਮੰਨ ਲਓ ਕੁੱਲ ਮਿਲਾ ਕੇ 11 12 ਸਾਡੇ ਪ੍ਰਾਈਜ ਹੈਗੇ گاਵਾਂ ਦੇ ਪੰਜ ਕਸਾਲਾਂ ਚ ਠੀਕ ਹੈ ਤੇ ਸਾਡੇ ਮੰਨ ਕੇ ਚਲੋ ਅਸੀਂ ਜੋ ਪਾਰਟਿਸਪੀਟ 15 ਬਸوں ਨੂੰ ਕਰਾਇਆ ਤੇ 15 ਬਸਾਂ ਚੋਂ ਅਸੀਂ ਤਿੰਨ ਚਾਰ ਕ ਬਸੂ ਸਾਡੇ ਮੁਰੇ ਆ ਤੇ ਮੰਨ ਲਓ ਹੁਣ ਤਾਂ ਸਮਝ ਵੀ ਆ ਗਈ ਹੈ ਨਾ ਵੀ ਬਰੀਡ ਨਹੀਂ ਜਦੋਂ ਅਸੀਂ ਰਿੰਗ ਦੇ ਵਿੱਚ ਮੇਲਾ ਲੜਿਆ ਨਾ ਸਾਨੂੰ ਉਦੋਂ ਪਤਾ ਲੱਗਿਆ ਵੀ ਬਰੀਡ ਕੀ ਖਾਸੀਅਤ ਹੈ ਕੀ ਹੁੰਦਾ ਇਹਨਾਂ ਦੇ ਵਿੱਚ ਹੂੰ ਵੀ ਕੀ ਚੀਜ਼ਾਂ ਦੇਖੀਆਂ ਜਾਂਦੀਆਂ ਪਹਿਲਾਂ ਤਾਂ ਅਸੀਂ ਇੱਥੋਂ ਹੀ ਦੇਖ ਕੇ ਲੈ ਗਏ ਜਿਵੇਂ ਆਪਣੇ ਆਮ ਕਹਿੰਦੇ ਸੀ ਵੀ ਇਹਦੇ ਕੰਨ ਗੋਲ ਐ ਹੂੰ ਇਹਦੇ ਕੰਨ ਗੋਲ ਐ ਦੇਖ ਕਨੇ ਸੋਹਣੇ ਕੰਨ ਐ ਇਹਦੇ ਆਏ ਆ ਬਸ ਉਹ ਚੀਜ਼ਾਂ ਕੰਨ ਗੋਲ ਗੂਲ ਕਾਣੂ ਹੋ ਤਾਂ ਬੜਾ ਕੁਝ ਉਹਦੀ ਸਾਰੀ ਬੋਡੀ ਦਾ ਸਟਰਕਚਰ ਪੇਟ ਦਾ ਦੇਖਦੇ ਆ ਉਹਦਾ ਪਸਲੀਆਂ ਪਸਲੀਆਂ ਦਾ ਦੇਖਦੇ ਆ ਉਹਦੀਆਂ ਲੱਤਾਂ ਉਹਦੀ ਰੀੜ ਦੀ ਟੌਪ ਲਾਈਨ ਕਿੰਨੀ ਮਜ਼ਬੂਤ ਐ ਹੂੰ ਬਾਕੀ ਉਹਦੀ ਲੰਬਾਈ ਕਿਵੇਂ ਐ ਮਤਲਬ ਉਹ ਆਰਡਰ ਕਹੇ ਜਾ ਬਣਾਉਗੀ ਲੰਮਾ ਟਾਈਮ ਚੱਲੇਗਾ ਹੁਣ ਆਪਣੇ ਕੋਲ ਇੱਕ ਗਾਂ 12 ਸੂਏ ਸੂਪੀ ਜੀ ਤੋਂ ਮੈਲੇ 30 ਕਸੂਆ ਉਹਦੇ ਘਰੇ ਸੂਈ ਸੀ 12 ਮੇਰੇ ਕੋਲੇ ਸੂਕੀ ਅੱਜ ਤੱਕ ਉਹ ਗਾਂ ਨੂੰ ਕਦੇ ਵੀ ਮਸਟੈਟਸ ਵਗੈਰਾ ਨਹੀਂ ਆਈ ਹਾਂ ਕੀ ਬਾਤ ਹੈ ਮੰਨ ਲਓ ਚੰਗੀ ਬਰੀਡ ਦੀ ਆ ਬਹੁਤ ਚੰਗੀ ਉਹਨੇ ਮੇਰੇ ਕੋਲੇ ਮੰਨ ਲਓ 12 ਸੂਏ ਦੇ ਵਿੱਚੋਂ 11 ਬੱਚੀਆਂ ਦਿੱਤੀਆਂ ਕੀ ਬਾਤ ਹੈ ਤੇ 11 ਬੱਚੀਆਂ ਦੇ ਵਿੱਚੋਂ 7 ਬੱਚੀਆਂ ਪੀਡੀਐਫੇ ਕੰਪੀਟੀਸ਼ਨ ਲੜ ਚੁੱਕੀ ਉਸੇ ਗਾਂ ਦੀ ਤੇ 7ੇ ਨਾਮ ਚ ਕੀ ਬਾਤ ਹੈ ਕੋਈ 9ਵੇਂ ਨੰਬਰ ਤੇ ਆ ਕੋਈ ਤੀਜੇ ਦੇ ਉਹ ਉਹ ਬਰੀਡ ਜਿਹੜੀ ਹੈਗੀ ਆ ਉਹ ਅੱਗੇ ਤੇਰੇ ਫਾਰਮ ਦੇ ਵਿੱਚ ਮਰ ਲਾਰਜ ਸਕੇਲ ਦੇ ਵਿੱਚ ਉਸੇ ਦੇ ਜਾਨਵਰ ਆ ਤੁਹਾਡੇ ਕੋਲ ਉਹਦੇ ਮੇਰੇ ਕੋਲੇ ਹੁਣ ਦੇਖੋ ਜੀ ਉਹਦੀਆਂ 11 ਉਂ 3 ਆਈਆਂ ਹੂੰ ਉਹਨਾਂ ਦੇ ਗਾਂ ਸੈਕਸਰ ਸੀਮਨ ਲਾ ਕੇ ਉਹਨਾਂ ਦੀਆਂ 3 ਆਈਆਂ ਹੂੰ ਮੰਨ ਕੇ ਚੱਲੋ ਵੀ ਅਸੀਂ ਦੇਖਿਆ ਹੈ ਜੀ 1400 ਲੀਟਰ ਦੁੱਧ ਹੈ ਤੇ 900 1100 ਲੀਟਰ ਦੁੱਧ ਕੱਲੀ ਉਹਦੀ ਫੈਮਿਲੀ ਦਾ ਹੀ ਹੈ ਉਹਦਾ ਪਰਿਵਾਰ ਆ ਸਾਡੇ ਕੋਲੇ ਸਾਰਾ ਉਹ ਹੁਣ ਗਾਂ ਜਿਹੜੀ ਸਾਡੇ ਕੋਲੇ ਅੱਜ ਵੀ ਹੈ ਉਹ ਪਾਸੇ ਖੁੰਝੇ ਚ ਬੈਠੀ ਹੈਗੀ ਤੇ ਜ਼ਿਆਦਾਤਰ ਉਹਨੂੰ ਕੱਲੀ ਨੂੰ ਬਾਹਰ ਖੁੱਲੀ ਛੱਡ ਦਿੰਦੇ ਨੇ ਇਹ ਇਹਦਾ ਨਾਮ ਵੀ ਕਪਲਾ ਹੀ ਆ। ਸਾਡੇ ਕੋਲ ਪਹਿਲੀ ਗਾਂ ਦਾ ਨਾਮ ਕਪਲਾ ਸੀ ਇਹਦਾ ਨਾਮ ਕਪਲਾ ਤਰੇ। ਉਹਨੂੰ ਫਰੀ ਕਰਤਾ ਰਿਟਾਇਰਮੈਂਟ ਕਰਤੀ ਦੀ ਕਿ ਹਜੇ ਰਿਟਾਇਰਮੈਂਟ ਨਹੀਂ ਐ। ਤੱਕੀ ਵੀ ਸੂਈ ਐ ਤੱਕੀ ਬੱਚਾ ਦੇਗੀ। ਤੇ ਦੁੱਧ 40 ਕਿਲੋ ਲੀਟਰ ਦਿੰਦੀ ਆ ਉਹ। ਅੱਛਾ। ਸਿਰਾ ਪੀਕ ਉਹਦਾ 40 ਕਿਲੋ ਲੀਟਰ ਦਾ ਹੈਗਾ ਪਰ ਉਹਦੀਆਂ ਗਾਂ 3ਆਂ ਹੈਗੀਆਂ 50 55 60 ਲੀਟਰ ਤੱਕ ਵੀ ਹੈਗੀਆਂ। ਹਾਂ। ਤੇ ਉਹਦੀਆਂ 3ਆਂ ਕੰਪੀਟੀਸ਼ਨ ਬਹੁਤ ਜ਼ਿਆਦਾ ਲੜਦੀਆਂ ਹੈਗੀਆਂ। ਮਤਲਬ ਕਿ ਉਹ ਆਪ ਵੀ ਉਹਦੀ ਕੁਆਲਿਟੀ ਜਿਹੜੀ ਬਹੁਤ ਚੰਗੀ ਅੱਜ ਵੀ ਉਹਦੀ ਜਿਹੜੀ ਟੌਪ ਲਾਈਨ ਬਹੁਤ ਮਜ਼ਬੂਤ ਹੈ। ਆਰਡਰ ਦੀ ਕੁਆਲਿਟੀ ਬ ਉਹ ਬਰੋਦਾ ਇੰਨਾ ਜ਼ਿਆਦਾ ਹੋ ਨਹੀਂ ਹੋਇਆ। ਹਾਂ। ਡਾਕਟਰ ਸਾਹਿਬ ਦਾ ਧੰਨਵਾਦ ਬਹੁਤ-ਬਹੁਤ ਜਿਨ੍ਹਾਂ ਨੇ ਵਧੀਆ ਜਾਣਕਾਰੀ ਦਿੱਤੀ ਤੇ ਇਹਨਾਂ ਨੂੰ ਮੈਂ ਰਿਕਵੈਸਟ ਕਰਕੇ ਕਿਹਾ ਵੀ ਤੁਸੀਂ ਫੇਸਬੁੱਕ ਤੇ ਸੋਸ਼ਲ ਮੀਡੀਆ ਦੇ ਉੱਤੇ ਆਪਦੀ ਜਾਣਕਾਰੀ ਜ਼ਰੂਰ ਪਾਇਆ ਕਰੋ। ਤੁਹਾਡਾ ਇਹਨਾਂ ਵਧੀਆ ਤਜਰਬਾ ਤੁਸੀਂ ਮਲਵੇ ਇੱਕ ਤਰੀਕਾ ਨਾਲ 0 ਤੋਂ ਸਟਾਰਟ ਕਰਕੇ ਕੰਮ ਸਬਰ ਦੇ ਨਾਲ ਵਿਦਆਊਟ ਕੋਈ ਇਨਵੈਸਟਮੈਂਟ ਕੀਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਕਮਾ ਕੇ ਇਹਨਾਂ ਦੇ ਉੱਤੇ ਲਾਏ ਤੇ ਹੁਣ ਸਾਰੇ ਪਰਿਵਾਰ ਵਧੀਆ ਇਸ ਇਲਾਕੇ ਦੇ ਵਿੱਚ ਇੱਕ ਬੈਸਟ ਜਿਹੜਾ ਡੈਰੀ ਫਾਰਮ ਚਲਾ ਰਹੇ ਹੋ ਜਿਹੜੇ ਲੋਕਾਂ ਲਈ ਸਾਡੇ ਨੌਜਵਾਨਾਂ ਲਈ ਤੁਸੀਂ ਰੋਲ ਮਾਡਲ ਦਾ ਕੰਮ ਕਰ ਰਹੇ ਹੋ ਤੁਸੀਂ ਵੀਡੀਓ ਜ਼ਰੂਰ ਅਪਲੋਡ ਕਰਿਆ ਕਰੋ ਤੁਹਾਡੇ ਪੇਜ ਦਾ ਨਾਮ ਦੱਸ ਦਿਓ ਜੀ ਡਾਕਟਰ ਸਾਹਿਬ ਕੀ ਆ ਮੇਰੇ ਪੇਜ ਦਾ ਨਾਮ ਸਿੱਧੂ ਬ੍ਰਦਰਜ਼ ਡੈਰੀ ਫਾਰਮ ਤੇ ਭਾਈ ਡਾਕਟਰ ਸਾਹਿਬ ਦਾ ਪੇਜ ਆ ਸਿੱਧੂ ਬ੍ਰਦਰ ਡੈਰੀ ਫਾਰਮ ਬੰਗੀ ਕਲਾਂ ਦੇ ਨਾਂ ਤੇ ਪੇਜ ਆ ਉਹਨੂੰ ਫੋਲੋ ਕਰ ਲਿਓ ਡਾਕਟਰ ਸਾਹਿਬ ਹੁਣ ਉਹਦੇ ਤੇ ਜਾਣਕਾਰੀਆਂ ਜ਼ਰੂਰ ਪਾਇਆ ਕਰਨਗੇ ਆਪਦੇ ਪਸ਼ੂਆਂ ਨੂੰ ਕਿਸ ਤਰੀਕੇ ਨਾਲ ਟਰੀਟ ਕਰਦੇ ਆ ਕਿਵੇਂ ਸਾਂਭ ਸੰਭਾਲ ਹੁੰਦੀ ਆ ਤੋਂ ਸੋ ਇੰਡਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ Así que